ਇੱਕ ਮੁੰਡੇ ਦਾ ਨਾ ਬਾਪੂ ਬਿਮਾਰ ਸੀਗਾ। ਉਹ ਵਿਹੜੇ 'ਚ ਪਏ ਦੀਆਂ ਉਹਦੀਆਂ ਲੱਤਾਂ ਘੁੱਟਿਆ ਕਰੇ ਤੇ ਉਹਨਾਂ ਦੇ ਵਿਹੜੇ 'ਚ ਇੱਕ ਦਰਖਤ ਵੀ ਸੀਗਾ। ਪਤਝੜ ਦਾ ਸਮਾਂ ਸੀ ਤੇ ਉਹ ਦਰਖਤ ਦੇ ਪੱਤੇ ਝੜਨ। ਮੁੰਡੇ ਦਾ ਬਾਪੂ ਕਹਿੰਦਾ ਕਿ ਪੁੱਤ, ਇਹ ਦਰਖਤ ਦੇ ਪੱਤੇ ਝੜਦੇ ਆ ਨਾ, ਮੈਨੂੰ ਐਂ ਲੱਗਦਾ ਕਿ ਜਿੱਦਣ ਇਹ ਦਰਖਤ ਦੇ ਸਾਰੇ ਪੱਤੇ ਝੜ ਗਏ, ਉਦੋਂ ਮੈਂ ਵੀ ਦੁਨੀਆ ਤੋਂ ਤੁਰ ਜੂ, ਹੁਣ ਮੈਂ ਬਚਦਾ ਨਹੀਂ ਲੱਗਦਾ। ਮੁੰਡਾ ਕਹਿੰਦਾ, ਬਾਪੂ ਜੀ ਇਹ ਗੱਲ ਆ, ਤੂੰ ਘਬਰਾਉਣਾ ਕਿਉਂ ਆ? ਇਹ ਦਰਖਤ ਦੇ ਪੱਤੇ ਕਿਤੇ ਥੋੜ੍ਹੇ ਆ? ਤੂੰ ਆਸ ਰੱਖ, ਜਿੰਨਾ ਚਿਰ ਪੱਤੇ ਆ ਨਾ, ਉਨਾ ਚਿਰ ਮਰਨ ਦਾ ਖਿਆਲ ਛੱਡ ਦੇ। ਆਪਾਂ ਨਜ਼ਾਰੇ ਤਾਂ ਲਈਏ ਦੋਨੇ ਪਿਓ ਪੁੱਤ। ਮੈਂ ਤੈਨੂੰ ਰੋਜ਼ ਘੁਮਾਇਆ ਕਰੂੰ, ਰੱਜ ਕੇ ਤੇਰੀ ਸੇਵਾ ਕਰਿਆ ਕਰੂੰ। ਦੱਸ ਤੈਨੂੰ ਕਿਹੜੀ ਚੀਜ਼ ਦੀ ਲੋੜ ਆ? ਤੂੰ ਓਨੇ ਦਿਨ ਰੱਜ ਕੇ ਜਿਉਂ ਆਪਣੀ ਜ਼ਿੰਦਗੀ। ਉਹ ਕਹਿੰਦਾ, ਪੁੱਤ ਗੱਲ ਤਾਂ ਤੇਰੀ ਇਹ ਵੀ ਠੀਕ ਆ, ਫਿਕਰ ਕਿਉਂ ਕਰਨਾ, ਦੇਖਦੇ ਆ। ਕਹਿੰਦੇ ਪੱਤੇ ਝੜਦੇ ਗਏ, ਝੜਦੇ ਗਏ ਤੇ ਹਾਰ ਕੇ ਇੱਕ ਪੱਤਾ ਅੜ ਗਿਆ, ਉਹ ਨਾ ਝੜਿਆ ਜੀ। ਪਤਝੜ ਲੰਘ ਗਈ, ਫੇਰ ਬਹਾਰ ਆ ਗਈ, ਦੁਬਾਰਾ ਫੇਰ ਪੱਤੇ ਆਉਣੇ ਸ਼ੁਰੂ ਹੋ ਗਏ। ਉਹਦੇ ਬਾਪੂ ਨੂੰ ਆਸ ਬੱਝ ਗਈ। ਕਹਿੰਦਾ, ਪੁੱਤ ਹੁਣ ਨਹੀਂ ਮਰਦੇ, ਇਹ ਤਾਂ ਦੁਬਾਰਾ ਹਰਾ ਹੋਣ ਲੱਗ ਗਿਆ। ਕਹਿੰਦਾ, ਹੁਣ ਮੈਂ ਵੀ ਠੀਕ ਹੋ ਜੂ। ਜਦੋਂ ਜਮਾਂ ਠੀਕ ਹੋ ਗਿਆ ਨਾ, ਇੱਕ ਦਿਨ ਉਹ ਦਰਖਤ ਤੇ ਚੜ੍ਹ ਕੇ ਦੇਖਦਾ, ਉਹਨੂੰ ਹੱਥ ਲਾ ਕੇ ਪੱਤੇ ਨੂੰ, ਵੀ ਪੱਤਾ ਇਹ ਡਿੱਗਿਆ ਕਿਉਂ ਨਹੀਂ? ਤਾਂ ਉਹ ਪੱਤਾ ਪਲਾਸਟਿਕ ਦਾ ਸੀਗਾ। ਤੇ ਮੁੰਡੇ ਨੇ ਨਾ ਕਿਤੇ ਬਾਅਦ ਚ ਸੇਮ ਪਲਾਸਟਿਕ ਦਾ ਪੱਤਾ ਬਣਾ ਕੇ ਦਰਖਤ ਤੇ ਟੰਗਤਾ ਸੀ ਵੀ ਮੇਰੇ ਬਾਪੂ ਦੀ ਆਸ ਨਾ ਟੁੱਟੇ। ਤਾਂ ਹੀ ਸਿਆਣੇ ਕਹਿੰਦੇ ਨੇ ਕਿ ਤੁਸੀਂ ਜ਼ਿੰਦਗੀ 'ਚ ਕਿਸੇ ਦੀ ਆਸ ਬਣੋ। ਜਿਹੜੇ ਧੀਆਂ ਪੁੱਤ ਮਾਂ ਪਿਓ ਦੀ ਆਸ ਬਣ ਜਾਂਦੇ ਆ ਨਾ, ਕਿਉਂਕਿ ਉਹ ਮਾਪਿਆਂ ਨੂੰ ਆਪਣੇ ਧੀਆਂ ਪੁੱਤਾਂ ਤੋਂ ਆਸਾਂ ਹੁੰਦੀਆਂ ਨੇ, ਤੇ ਕਦੇ ਉਹਨਾਂ ਦੀ ਆਸ ਨਾ ਤੋੜਿਓ। ਜਿੰਨਾ ਚਿਰ ਉਹਨਾਂ ਨੂੰ ਆਸ ਆ ਨਾ, ਉਹ ਛੇਤੀ ਕਿਤੇ ਮਰਦੇ ਨਹੀਂ ਹੈਗੇ।